ਔਰ ਮੇਰਾ ਵੀਰ, ਮੇਰੀਆਂ ਭੈਣਾਂ, ਠੀਕ ਆ, ਜਿਹੜੇ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ, ਠੀਕ ਆ, ਜਿਹੜੇ ਜਿਹੜੇ ਆਪਾਂ ਨੂੰ ਫੋਨ ਕਰਦੇ ਸੀਗੇ, ਠੀਕ ਹੈ ਜੀ, ਉਹਨਾਂ ਅੱਗੇ, ਸਾਰਿਆਂ ਅੱਗੇ ਮੇਰੀ ਬੇਨਤੀ ਆ ਕਿ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ, ਠੀਕ ਆ, ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਠੀਕ ਆ, ਤੇ ਆਪਣੇ ਰਿਸ਼ਤੇਦਾਰਾਂ ਨੂੰ, ਠੀਕ ਆ, ਆਪਣੇ ਦੋਸਤਾਂ ਨੂੰ, ਆਪਣੇ ਫਰੈਂਡਾਂ ਨੂੰ ਸ਼ੇਅਰ ਕਰ ਦਿਓ ਵੀਡੀਓ। As soon as possible ਆਪਣਾ ਚੈਨਲ ਮੋਨੋਟਾਈਜ਼ ਹੋਵੇ, ਠੀਕ ਹੈ, ਤਾਂ ਕਿ ਆਪਾਂ ਉਸ ਬੰਦੇ ਦੇ ਮੂੰਹ 'ਤੇ ਚਪੇੜ ਮਾਰ ਸਕੀਏ ਜਿਹੜੇ ਬੰਦੇ ਨੇ ਮੇਰਾ ਚੈਨਲ ਕੱਟਿਆ ਹੈ, ਠੀਕ ਹੈ ਜੀ। ਉਹਨੂੰ ਆਪਾਂ ਦਿਖਾ ਸਕੀਏ ਵੀ ਤੂੰ ਇੱਕ ਚੈਨਲ ਕੱਟ ਸਕਦਾ ਹੈ, ਠੀਕ ਆ, ਲਾਲੀ ਦੀ ਜ਼ੁਬਾਨ ਨਹੀਂ ਵੱਢ ਸਕਦਾ, ਠੀਕ ਆ। ਜਿੰਨੀ ਆਪਣੀ ਮਿੱਠੀ ਬੋਲੀ, ਆਪਾਂ ਨੇ ਅੱਜ ਤੱਕ ਕਦੇ ਕਿਸੇ ਦਾ ਮਾੜਾ ਨਹੀਂ ਕਰਿਆ ਯਾਰ, ਠੀਕ ਆ। ਰੱਬ ਪਤਾ ਨਹੀਂ ਕਾਹਤੇ ਜਿਹੜਾ ਬੰਦਾ ਮਾੜਾ ਨਹੀਂ ਕਰਦਾ, ਰੱਬ ਉਹਦੇ ਨਾਲ ਹੀ ਮਾੜਾ ਪਤਾ ਨਹੀਂ ਕਾਹਤੇ ਕਰਦਾ ਯਾਰ। ਜਿਹੜੇ ਬੰਦੇ ਤਾਂ ਧੋਖਾਧੜੀ ਕਰਦੇ ਆ, ਰੱਬ ਉਹਨਾਂ ਦੇ ਨਾਲ ਹੁੰਦਾ ਏ। ਇੰਨੀ ਮਿਹਨਤ ਕਰੀ ਸੀਗੀ, ਉਹ ਕਰਿਆ ਸੀਗਾ ਨਾ, ਸਾਰਾ ਮਿੱਟੀ ਮਾ ਪਾ ਤੇ। ਚਲੋ, ਮੇਰੇ ਡੈਡੀ ਜੀ ਕੀ ਕਰਦੇ ਸੀਗੇ, ਠੀਕ ਆ, ਵੀ ਜੇ ਗੱਡੀ ਸੜਕ 'ਤੇ ਚੱਲਦੀ ਆ ਤਾਂ ਲੱਗੂਗੀ ਵੀ, ਐਕਸੀਡੈਂਟ ਵੀ ਹੋਊਗੇ। ਐਂ ਨਹੀਂ ਹੈਗਾ ਵੀ ਜੇ ਤੂੰ ਠੀਕ ਚਲਾ ਰਿਹਾ ਵੀ ਸਾਹਮਣੇ ਵਾਲਾ ਵੀ ਠੀਕ ਚਲਾ ਰਿਹਾ ਹੈ, ਠੀਕ ਹੈ ਨਾ। ਜਾਂ ਤੇਰੀ ਗਲਤੀ ਹੋਊਗੀ ਜਾਂ ਦੂਏ ਬੰਦੇ ਦੀ ਗਲਤੀ ਹੋਊਗੀ, ਜੇ ਗੱਡੀ ਸੜਕ 'ਤੇ ਚੱਲੂਗੀ ਤਾਂ ਲੱਗੇਗੀ ਹੀ ਲੱਗੇਗੀ। ਤਾਂ ਕਰਕੇ ਫਿਰ ਆਪਾਂ ਆਹੀ ਗੱਲ ਆਪਾਂ ਆਪਣੇ ਜ਼ਿੰਦਗੀ 'ਚ ਉਹ ਕਰਦੇ ਹਾਂ ਵੀ ਜੇ ਆਪਾਂ ਚੈਨਲ ਬਣਾ ਰਹੇ ਹਾਂ, ਠੀਕ ਆ, ਕੁਛ ਲੋਕ ਆਪਾਂ ਨੂੰ ਪਿਆਰ ਵੀ ਕਰੂੰਗੇ, ਠੀਕ ਆ, ਕੁਛ ਲੋਕਾਂ ਨੂੰ ਆਪਣੀ ਵੀਡੀਓ 'ਤੇ ਗੁੱਸਾ ਵੀ ਆਏਗਾ ਜਾਂ ਕੁਛ ਵੀ ਹੋਏਗਾ, ਠੀਕ ਆ। ਸਾਰਿਆਂ ਦੀ ਆਪਣੀ ਆਪਣੀ ਥਿੰਕਿੰਗ ਆ, ਠੀਕ ਆ, ਰਾਈਟ ਟੂ ਫਰੀਡਮ ਆ, ਠੀਕ ਆ। ਆਪਾਂ ਕਿਸੇ ਨੂੰ ਰੋਕ ਨਹੀਂ ਸਕਦੇ ਕਿਉਂਕਿ ਆਪਣੀ ਡੈਮੋਕ੍ਰੇਸੀ ਕੰਟਰੀ ਆ, ਠੀਕ ਆ। ਇੱਥੇ ਜਿਹਨਾਂ ਨੂੰ ਵੋਟਾਂ ਦਾ ਹੱਕ ਆ, ਠੀਕ ਆ, ਰਾਈਟ ਟੂ ਫਰੀਡਮ ਵੀ ਆ, ਰਾਈਟ ਟੂ ਸਪੀਕ ਵੀ ਆ। ਚਲੋ ਜੀ, ਤੁਸੀਂ ਹੁਣ ਦਿਖਾ ਦਿਓ ਜ਼ੋਰ ਆਪਣਾ, ਠੀਕ ਹੈ ਜੀ। ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਸ਼ੇਅਰ ਕਰ ਦਿਓ, ਆਪਣੇ ਦੋਸਤਾਂ ਯਾਰਾਂ ਨੂੰ ਭੇਜ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ। ਲੋ ਬਾਈ ਜੀ, ਮੋਹਾਲੀ ਦੀ ਕਚਹਿਰੀਆਂ ਪਹੁੰਚ ਚੁੱਕੇ ਆ। ਅੱਜ ਭਾਈ ਸਾਹਿਬ ਭਾਈ ਜਾਨ ਮਾਲ ਸਿੰਘ ਨੂੰ ਮਿਲਣਾ ਹੈ ਆਪਾਂ ਨੇ। ਦੇਖਦੇ ਹਾਂ ਕਿ ਕਿਆ ਬਣਦਾ ਹੈ। ਤੁਸੀਂ ਬਣੇ ਰਹੋ ਵਲੌਗ ਨਾਲ ਜੀ।
ਲੋ ਬਾਈ, ਕਚਹਿਰੀਆਂ 'ਚ ਪਹੁੰਚ ਗਏ। ਇੱਧਰ ਰਾਧਾ ਸਵਾਮੀਆਂ ਦਾ ਡੇਰਾ ਹੈ ਜੀ, ਠੀਕ ਹੈ। ਰੱਬ ਰੱਖੇ ਸੁੱਖ, ਅੱਜ ਫੈਸਲਾ ਆਪਣੇ ਹਿੱਤ ਵਿੱਚ ਹੋ ਜਾਵੇ, ਠੀਕ ਹੈ ਜੀ। ਕਹਿੰਦੇ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ। ਅੱਜ ਉਹ ਕੰਮ ਹੋਇਆ ਪਿਆ ਜੀ, ਕਚਹਿਰੀਆਂ 'ਚ ਮੇਲੇ ਲੱਗਣ ਵਾਲਾ ਕੰਮ ਆ। ਪੂਰਾ ਇਕੱਠ ਹੈ ਜੀ, ਠੀਕ ਹੈ ਜੀ। ਬੇਕਸੂਰ ਨੂੰ ਬੇਕਸੂਰ, ਨਾਟ ਗਿਲਟੀ ਪੇਸ਼ ਕਰਿਆ ਜਾਵੇ ਜਾਨ ਮਹਿਲ ਸਿੰਘ ਨੂੰ। ਬਾਕੀ ਦੂਜੇ ਗੇਟ ਰਾਹੀਂ ਜਾਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ। ਬਣੇ ਰਹੋ ਵਲੌਗ ਨਾਲ ਜੀ, ਵੀ ਕਿਹੜੇ ਭਾਅ ਵਿਕਦੀ ਆ। ਲਓ ਜੀ, ਦੂਜੇ ਗੇਟ ਰਾਹੀਂ ਪਹੁੰਚ ਰਹੇ ਹਾਂ। ਤੁਸੀਂ ਬਣੇ ਰਹੋ ਵਲੌਗ ਨਾਲ, ਰੱਬ ਸੁੱਖ ਰੱਖੇ। ਲੋ ਜੀ ਮਿੱਤਰੋ, ਬਣੇ ਰਹੋ ਵਲੌਗ ਨਾਲ। ਕਹਿੰਦੇ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਕਚਹਿਰੀਆਂ 'ਚ ਮੇਲੇ ਲੱਗਦੇ। ਅੱਜ ਮੇਲਾ ਲੱਗਣ ਵਾਲਾ ਕੰਮ ਹੋਇਆ ਬਾਈ ਪੂਰਾ। ਅੱਜ ਆ ਜੱਟ ਦੀ ਤਰੀਕ, ਦੇਖਦੇ ਆ ਕਿਆ ਬਣਦਾ। ਰੱਬ ਸੁੱਖ ਸ਼ਾਂਤੀ ਰੱਖੇ, ਸਾਡੇ ਮਾਮਾ ਜੀ ਨੂੰ ਇਨੋਸੈਂਟ ਕਰਾਰ ਦੇ ਦੇਵੇ, ਠੀਕ ਹੈ ਜੀ। ਤੇ ਹੁਣ ਜ਼ਿਆਦਾ ਹਰਾਸ ਨਾ ਕਰੇ ਪੁਲਿਸ, ਆਪਣੇ ਆਪ ਉਹਨਾਂ ਨੂੰ ਬਣਦੀ ਇੱਜ਼ਤ ਨਾਲ ਛੱਡ ਦੇਵੇ, ਕਿਉਂਕਿ ਜੀ ਹੁਣ ਰਿਮਾਂਡਾਂ ਵੀ ਲੈ ਲਈਆਂ, ਕਸਟਡੀ ਵੀ ਲੈ ਲਈ, ਠੀਕ ਆ। ਹਰੇਕ ਚੀਜ਼ ਜਿਹੜੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਕਰਨੀ ਸੀਗੀ, ਆਪਣੀ ਸਾਰੀਆਂ ਰੀਝਾਂ ਪੂਰੀਆਂ ਕਰ ਲਈਆਂ, ਪਰ ਮਿਲਿਆ ਕੁਛ ਨਹੀਂ ਹੈਗਾ ਜੀ। ਠੀਕ ਹੈ ਜੀ। ਹੁਣ ਤਾਂ ਬਸ ਇੱਕ ਹੀ ਅੱਗੇ ਉਹ ਆ ਜੀ, Justice for Jaan Mahal, justice ਹੋਣਾ ਚਾਹੀਦਾ ਜਾਨ ਮਹਿਲ ਦਾ ਜੀ। ਠੀਕ ਹੈ ਜੀ। ਦੇਖਦੇ ਹਾਂ ਜੀ ਅੱਜ ਦੀ ਤਰੀਕ ਤੇ ਬਾਅਦ ਕਿਆ ਫੈਸਲਾ ਹੁੰਦਾ ਹੈ। ਬਣੇ ਰਹੋ ਵਲੌਗ ਨਾਲ। ਲੋ ਬਾਈ ਜੀ, ਅੱਜ ਹੋ ਗਈ ਸਾਡੇ ਨਾਲ ਕਲੋਲ। ਅਸੀਂ ਗਏ ਸੀਗੇ ਤਰੀਕ ਤੇ, ਠੀਕ ਹੈ ਜੀ। ਤੁਹਾਨੂੰ ਪਤਾ ਜੀ, ਜਾਨ ਮਹਿਲ ਮਾਮਾ ਜੀ ਦੀ ਤਰੀਕ ਸੀਗੀ, ਠੀਕ ਹੈ ਜੀ, 23 ਤਰੀਕ ਨੂੰ। ਤੇ ਉਹ ਕੀ ਹੋਇਆ ਵੀ ਹੁਣ ਕੋਰਟ ਦੀਆਂ ਛੁੱਟੀਆਂ ਚੱਲ ਰਹੀਆਂ ਜੀ। ਕੋਰਟ ਦੀਆਂ ਛੁੱਟੀਆਂ ਕਰਕੇ ਜੀ ਉਹਨਾਂ ਨੇ ਆਨਲਾਈਨ ਹੀ ਤਰੀਕ ਹੋ ਗਈ ਉਹਨਾਂ ਦੀ, ਠੀਕ ਹੈ ਜੀ। ਤੇ ਹੁਣ ਅੱਗੇ ਸਾਨੂੰ ਜਿਹੜੀ ਅਪਡੇਟ ਦਿੱਤੀ ਗਈ ਆ, ਉਹ ਕਹਿੰਦੇ 7, 6 ਤਰੀਕ ਨੂੰ, ਮਤਲਬ ਸੰਡੇ ਤੱਕ ਛੁੱਟੀਆਂ ਹੈ, ਠੀਕ ਆ। 7 ਤਰੀਕ ਨੂੰ ਹੁਣ ਤੁਹਾਨੂੰ ਦੱਸਿਆ ਜਾਏਗਾ ਵੀ ਕਿਹੜੀ ਤਰੀਕ, ਠੀਕ ਆ, ਵੀ ਨੈਕਸਟ ਹੀਅਰਿੰਗ ਕਦੋਂ ਆ, ਠੀਕ ਹੈ ਜੀ।
ਤਾਂ ਫਿਰ ਵੈਸੇ ਅੱਜ ਤਾਂ ਅਸੀਂ ਪੂਰਾ ਉਹ ਬਣਾਇਆ ਹੋਇਆ ਸੀਗਾ ਵੀ ਅੱਜ ਤਾਂ ਕੁਝ ਵੀ ਹੋ ਜਾਵੇ ਚਾਹੇ ਨਾ, ਵੀ ਅੱਜ ਤਾਂ ਬੇਲ ਮਿਲ ਜੂਗੀ, ਕਿਉਂਕਿ ਪਹਿਲਾਂ ਉਹਨਾਂ ਨੇ 3 ਦਿਨ ਰਿਮਾਂਡ ਲਏ, ਠੀਕ ਆ, ਫਿਰ 2 ਦਿਨ ਰਿਮਾਂਡ ਲਏ, ਠੀਕ ਆ, ਫਿਰ ਉਹ ਤੋਂ ਬਾਅਦ ਉਹਨਾਂ ਨੇ ਕਸਟਡੀ ਲਈ 10 ਦਿਨਾਂ ਦੀ, ਠੀਕ ਆ। ਜੇ ਉਹਨਾਂ ਨੂੰ ਇੰਨੇ ਦਿਨਾਂ ਵਿੱਚ, ਠੀਕ ਆ, ਕੁਝ ਨਹੀਂ ਮਿਲਿਆ, ਠੀਕ ਆ, ਤਾਂ ਸਾਨੂੰ ਐਂ ਸੀਗਾ ਵੀ ਅੱਜ ਮਤਲਬ ਬੇਲ ਮਿਲ ਜੇਗੀ ਉਹਨਾਂ ਨੂੰ, ਵੀ ਕੋਰਟ ਚਲੋ ਉਹਨਾਂ ਨੂੰ ਇਨੋਸੈਂਟ ਕਰਾਰ ਕਰ ਦੂਗੀ, ਠੀਕ ਹੈ ਜੀ। ਬਟ ਜਿੱਧਰ ਰੱਬ ਦੀ ਮਰਜ਼ੀ ਹੈ, ਦੇਖ ਲਓ ਹੁਣ ਗਰਮੀਆਂ ਦੀ ਛੁੱਟੀਆਂ ਚੱਲ ਰਹੀਆਂ, ਕਹਿੰਦੇ ਹੁਣ ਕੋਰਟ ਬੰਦ ਆ 6 ਤਰੀਕ ਤੱਕ, 7 ਤਰੀਕ ਨੂੰ ਕੋਰਟ ਖੁੱਲ੍ਹੇਗੀ, ਉਹ ਤੋਂ ਬਾਅਦ ਪਤਾ ਚੱਲੇਗਾ ਕਿ ਨੈਕਸਟ ਹੀਅਰਿੰਗ ਕਦੋਂ ਆ, ਠੀਕ ਆ। ਤੇ ਹੁਣ 7 ਤਰੀਕ ਤੱਕ ਹੋਰ ਵੇਟ ਕਰਨੀ ਪੈਣੀ ਹੈ ਜੀ। ਅੱਜ ਤਰੀਕ ਹੋ ਗਈ 23, 7, ਤੀਆਂ ਦਾ ਮਹੀਨਾ ਨਾ, 7 ਤੇ 7, 14 ਦਿਨ, 14 ਦਿਨ ਹੋਰ ਆ ਜੀ। ਵੈਸੇ ਤਾਂ ਜੀ ਅਸੀਂ ਅੱਜ ਦਾ ਪੂਰਾ ਬਣਾਇਆ ਹੋਇਆ ਸੀਗਾ, ਮੂਡ ਬਣਾਇਆ ਹੋਇਆ ਸੀਗਾ ਵੀ ਲੈ ਵੀ ਅੱਜ ਤਾਂ ਹੋਏ ਜਾਊਂਗੀ ਨਾ, ਬੇਲ ਹੋਏ ਜਾਊਂਗੀ, ਪਰ ਚਲੋ ਕੋਈ ਗੱਲ ਨਹੀਂ, ਕਹਿੰਦੇ ਸਬਰ ਦਾ ਫਲ ਮਿੱਠਾ ਹੁੰਦਾ ਏ, ਠੀਕ ਹੈ ਜੀ। ਤੇ ਪੁਲਿਸ ਵਾਲੇ ਵੀ ਆਪਣਾ ਨੂੰ ਚੌ ਲਾ ਲਵੇ, ਠੀਕ ਹੈ ਜੀ, ਵੀ 14 ਦਿਨ ਹੋਰ ਆ, ਵੀ ਜੇ ਤੁਹਾਨੂੰ ਕੋਈ ਪ੍ਰੂਫ ਮਿਲਦਾ ਤਾਂ ਲੈ ਕੇ ਆਓ, ਠੀਕ ਹੈ ਨਾ। ਨਹੀਂ ਇੱਕਣਾ ਚੰਗੇ ਭਲੇ ਬੰਦੇ ਦੀ ਤੁਸੀਂ ਰੈਪੂਟੇਸ਼ਨ ਖਰਾਬ ਕਰਕੇ ਗੇਰਤੀ, ਠੀਕ ਹੈ ਜੀ। ਅਗਲਾ 2008 ਦਾ ਚੈਨਲ ਬਣਾਇਆ ਹੋਇਆ, ਠੀਕ ਆ, 2008 ਦਾ ਮਿਹਨਤ ਕਰ ਰਿਹਾ, ਠੀਕ ਆ, ਤੇ ਉਹ ਬੰਦਾ ਘਰ ਵੀ ਨਹੀਂ ਪਾ ਸਕਦਾ ਆਪਣਾ ਯਾਰ। ਘੱਟੋ ਘੱਟ 15, 16 ਸਾਲ ਹੋ ਗਏ ਜੀ ਉਹਨਾਂ ਨੂੰ, ਠੀਕ ਆ, YouTube ਤੋਂ 15-16 ਸਾਲ। ਨਾਰਵੇ ਗਏ ਸੀਗੇ, ਜਦ ਸਿੱਖ ਕੇ ਆਏ ਸੀਗੇ ਉੱਥੇ ਤੋਂ YouTube, ਹੈ ਨਾ, ਵਲੌਗ ਬਣਾਉਣਾ ਜਾਂ ਕੁਛ ਵੀ। ਤਾਂ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਕਿੰਨੇ ਪੈਸੇ ਆ, ਠੀਕ ਹੈ ਜੀ। ਸਾਰੇ ਬੰਦੇ YouTube 'ਤੇ ਆਪਣੇ ਵਲੌਗ ਬਣਾਉਂਦੇ ਆ, ਠੀਕ ਆ। ਛੋਟੇ ਛੋਟੇ ਬੰਦਿਆਂ ਨੇ ਵੀ, ਠੀਕ ਹੈ, ਜਿਨ੍ਹਾਂ ਨੂੰ 2-2 ਸਾਲ ਵੀ ਹੋਏ ਆ ਜੀ, ਉਹਨਾਂ ਨੇ 2-2, 3-3 ਕਰੋੜ ਦੀਆਂ ਗੱਡੀਆਂ ਲਈਆਂ ਹੋਈਆਂ ਜੀ, ਠੀਕ ਆ। ਤਾਂ ਜਿਹੜਾ ਬੰਦਾ 2 ਸਾਲਾਂ ਵਿੱਚ 2 ਕਰੋੜ ਦੀ ਗੱਡੀ ਲੈ ਸਕਦਾ ਹੈ, ਠੀਕ ਆ, ਉਹ 16 ਸਾਲਾਂ ਵਿੱਚ ਆਪਣਾ ਘਰ ਨਹੀਂ ਪਾ ਸਕਦਾ? ਲੋਕਾਂ ਨੇ ਮੁੰਬਈ ਜਾ ਕੇ ਫਲੈਟ ਲੈ ਲਏ, ਠੀਕ ਆ, ਉਹ ਸਿਰਫ ਕਾਹਦੇ ਕਰਕੇ? YouTube ਕਰਕੇ, ਵੀਡੀਓ ਬਣਾਉਂਦੇ YouTube 'ਤੇ, ਠੀਕ ਆ, ਵੀ ਅੰਨ੍ਹਾ ਪੈਸਾ ਏ। ਤੁਹਾਨੂੰ ਪਤਾ ਹੈ ਵੀ ਅੱਗੇ ਉਹਨਾਂ ਦੇ ਬਹੁਤ ਜ਼ਿਆਦਾ ਵਿਊ ਹੋਏ ਕਰਦੇ ਸੀਗੇ, ਲੱਖ, 1.25 ਲੱਖ। ਤੁਸੀਂ ਆਪ ਸੋਚ ਲਓ ਯਾਰ, 1 ਮਿਲੀਅਨ ਤਾਂ ਉਹਨਾਂ ਦਾ ਸਬਸਕ੍ਰਾਈਬਰ ਆ, 11 ਲੱਖ ਸਬਸਕ੍ਰਾਈਬਰ ਉਹਨਾਂ ਦਾ, ਠੀਕ ਹੈ ਜੀ। ਫਿਰ ਤੁਸੀਂ ਦੇਖ ਲਓ ਹੁਣ ਕਿੰਨੇ ਪੈਸੇ ਆਉਂਦੇ ਹੋਣੇ ਉਹਨਾਂ ਨੂੰ। ਔਰ ਜਿਹੜੇ ਬੰਦੇ ਹੋਰ ਵੀ ਚੈਨਲ ਬਣਾਉਂਦੇ, ਉਹਨਾਂ ਨੂੰ ਵੀ ਪਤਾ ਹੋਣਾ ਵੀ ਹਾਂ। ਹੁਣ ਤੁਸੀਂ ਮੰਨ ਕੇ ਚੱਲੋ ਵੀ ਮੇਰਾ ਨਾ ਮਤਲਬ, ਮੈਂ ਤੁਹਾਨੂੰ ਆਪਣੇ ਦੱਸ ਦਿੰਦਾ, ਜਿਹੜਾ ਮੇਰਾ ਪਿਛਲਾ ਚੈਨਲ ਸੀਗਾ, ਠੀਕ ਆ, ਉਹਦੇ ਵਿੱਚ ਸਿਰਫ 3000 ਸਬਸਕ੍ਰਾਈਬਰ ਸੀਗੇ, ਠੀਕ ਆ, ਤੇ ਹਰੇਕ ਮਹੀਨੇ ਮੈਨੂੰ 15,000 ਆਉਂਦਾ ਸੀਗਾ।
3000 ਸਬਸਕ੍ਰਾਈਬਰਾਂ ਪਿੱਛੇ ਮੈਨੂੰ 15,000 ਆਉਂਦਾ ਸੀਗਾ ਜੀ, ਠੀਕ ਹੈ। ਉਹਦੇ ਤਾਂ ਹੈ ਵੀ 1 ਮਿਲੀਅਨ, ਉਹਨਾਂ ਨੂੰ ਕਿੰਨੇ ਆਉਂਦੇ ਹੋਣੇ ਤੁਸੀਂ ਦੇਖ ਲਓ ਜੀ ਹੁਣ, ਠੀਕ ਹੈ। ਵੈਸੇ ਕੋਈ ਬੰਦਾ ਆਪਣੇ YouTube ਦੀ ਕਮਾਈ ਨਹੀਂ ਦੱਸਦਾ, ਠੀਕ ਹੈ। ਚਲੋ ਆਪਾਂ ਤਾਂ ਆਏਂ ਆ ਵੀ ਆਪਾਂ ਚਲੋ ਆਪਣੇ ਸ਼ੌਂਕ ਕਰਕੇ ਵੀਡੀਓ ਬਣਾਉਂਦੇ ਹਾਂ, ਠੀਕ ਨੇ। ਪਹਿਲਾਂ ਸਾਡਾ ਵੀ ਤੁਹਾਨੂੰ ਪਤਾ ਵੀ ਬੰਦੇ ਲੱਗਦੇ ਬਹੁਤ ਆ, ਉਹਨਾਂ ਨੇ ਸਾਡਾ ਚੈਨਲ ਹੈਕ ਕਰ ਲਿਆ, ਠੀਕ ਆ, ਪਾਸਵਰਡ ਬਦਲਤੇ, ਵੀਡੀਓ ਸਾਰੀਆਂ ਡਿਲੀਟ ਕਰਤੇ। ਕੋਈ ਗੱਲ ਨਹੀਂ, ਤੂੰ ਚੈਨਲ ਡਿਲੀਟ ਕਰ ਸਕਦਾ ਹੈ ਬੁੱਗੇ, ਠੀਕ ਹੈ ਨਾ। ਜੱਟ ਦਾ ਜਿਹੜਾ ਬੋਲਣਾ ਹੈ ਉਹ ਇੱਦਾਂ ਹੀ ਰਹਿਣਾ ਹੈ, ਠੀਕ ਆ। ਤੂੰ ਇੱਕ ਚੈਨਲ ਕੱਟੂਗਾ, ਦੂਆ ਚੈਨਲ ਬਣਾਵਾਂਗੇ, ਜਦੋਂ ਦੂਆ ਕੱਟੂਗਾ, ਤੀਆ ਬਣਾਵਾਂਗੇ। ਹਾਰ ਅਸੀਂ ਵੀ ਨਹੀਂ ਮੰਨਦੇ, ਠੀਕ ਹੈ ਜੀ। ਜਿੱਕਣਾ ਮੇਰੇ ਬੰਦਿਆਂ ਨੇ, ਠੀਕ ਆ, ਮੇਰੀ ਭੈਣਾਂ ਨੇ, ਮੇਰੀਆਂ ਭਾਬੀਆਂ ਨੇ, ਭਰਜਾਈਆਂ ਨੇ, ਠੀਕ ਆ, ਪਹਿਲਾਂ ਸਪੋਰਟ ਕਰਿਆ ਸੀਗਾ, ਠੀਕ ਆ। ਬਾਹਰ ਦੇ ਬੰਦਿਆਂ ਦੇ ਮੈਨੂੰ ਕਿੰਨੇ ਜ਼ਿਆਦਾ ਫੋਨ ਆਉਂਦੇ ਆ, ਠੀਕ ਆ, ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਠੀਕ ਆ, ਯੂਕੇ ਹੋ ਗਿਆ, ਕਹਿੰਦੇ ਵੀ ਤੁਹਾਡੀ ਵੀਡੀਓ ਦੇਖਦੇ ਆ ਜੀ, ਟਾਈਮ ਪਾਸ ਹੋ ਜਾਂਦਾ ਵਧੀਆ, ਹੈ ਨਾ, ਅੱਛੀ ਫੈਮਿਲੀ ਹੈ ਤੁਹਾਡੀ ਹੈ ਬਈ, ਬਹੁਤ ਸਕੂਨ ਮਿਲਦਾ ਸੁਣ ਕੇ ਨਾ ਸਭ ਕੁਛ ਯਾਰ, ਹੈ ਨਾ। ਤਾਂ ਕਰਕੇ ਇਹ ਸਾਡੇ ਮੋਟੀਵੇਸ਼ਨ ਵਾਲੇ ਬੰਦੇ ਆ ਸਾਰੇ ਸਾਡੇ, ਠੀਕ ਆ, ਸਾਨੂੰ ਮੋਟੀਵੇਟ ਕਰਦੇ ਆ ਇਹ ਵੀ ਹਾਂ ਬਾਈ, ਬਈ ਜੇ ਤੁਸੀਂ ਗਿਰ ਗਿਰ ਕੇ ਉੱਠੋਗੇ ਨਾ ਤਾਂ ਉਹਦਾ ਮਜ਼ਾ ਹੀ ਕੁਛ ਹੋਰ ਆ। ਕਿਉਂਕਿ ਜਿਹੜੇ ਬਾਹਰ ਵਾਲੇ ਆ, ਦੇਖੋ ਜੀ, ਉਹਨਾਂ ਨੂੰ ਪਤਾ ਹੈ, ਠੀਕ ਆ, ਉਹ ਆਪਣਾ ਜ਼ੀਰੋ 'ਤੇ ਸਟਾਰਟ ਕਰਦੇ ਆ ਬਾਹਰ ਜਾ ਕੇ, ਠੀਕ ਹੈ ਨਾ। ਉਹਨਾਂ ਦਾ ਇੱਥੇ ਹੀ ਰਹਿ ਜਾਂਦਾ ਸਭ ਕੁਝ ਇੰਡੀਆ ਦਾ ਤਾਂ, ਠੀਕ ਹੈ। ਇੰਡੀਆ ਵਿੱਚ ਕੋਈ ਬੰਦੇ ਦੀ ਦੁਕਾਨ ਹੁੰਦੀ ਹੈ, ਕਿਸੇ ਕੋਲ ਜ਼ਮੀਨ ਹੁੰਦੀ ਹੈ, ਠੀਕ ਹੈ, ਕੋਈ ਨਾ ਕੋਈ ਸਾਧਨ ਹੁੰਦਾ ਹੈ, ਠੀਕ ਹੈ। ਜਦੋਂ ਆਪਾਂ ਬਾਹਰ ਜਾਂਦੇ ਹਾਂ, ਠੀਕ ਹੈ, ਆਪਾਂ ਜ਼ੀਰੋ 'ਤੇ ਸਟਾਰਟ ਕਰਦੇ ਹਾਂ, ਆਪਾਂ ਨੂੰ ਕੁਛ ਨਹੀਂ ਪਤਾ ਹੁੰਦਾ ਵੀ ਕਿੱਥੇ ਰਹਿਣਾ ਹੈ, ਕਿਆ ਕੰਮ ਮਿਲੂਗਾ, ਠੀਕ ਆ, ਕਿਆ ਨਹੀਂ, ਕਿਆ ਘਰ ਕਿੱਧਰ ਆਊਗਾ, ਰੈਂਟ ਕਿੰਨਾ ਹੋਊਗਾ, ਸਭ ਕੁਛ ਬੰਦਾ ਜ਼ੀਰੋ 'ਤੇ ਸਟਾਰਟ ਕਰਦਾ ਹੈ, ਠੀਕ ਆ। ਤਾਂ ਕਰਕੇ ਬਾਹਰ ਵਾਲੇ ਲੋਕ ਜ਼ਿਆਦਾ, ਠੀਕ ਆ, ਰਿਲੇਟ ਕਰਦੇ ਬੰਦਿਆਂ ਨਾਲ ਵੀ ਬਾਈ ਤੁਸੀਂ ਕੋਈ ਗੱਲ ਨਹੀਂ, ਇੱਕ ਵਾਰ ਚੈਨਲ ਡਿਲੀਟ ਕਰਤਾ ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਸੀਂ ਵੀਡੀਓ ਬਣਾਓ, ਠੀਕ ਆ, ਅਸੀਂ ਤੁਹਾਨੂੰ ਫੇਰ ਉਨਾ ਹੀ ਜ਼ਿਆਦਾ ਪਿਆਰ ਦਊਂਗੇ, ਠੀਕ ਹੈ ਜੀ। ਤਾਂ ਫਿਰ ਪਲੀਜ਼ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਠੀਕ ਹੈ ਜੀ, ਆਪਣਾ ਜਿਹੜਾ ਚੈਨਲ ਆ ਜੀ ਫਲੋਪ ਰੋਸਟਡ Lali Ballo Majra, ਠੀਕ ਹੈ ਜੀ, ਉਹਨੂੰ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ, ਅਤੇ ਵੀਡੀਓ ਸ਼ੇਅਰ ਕਰੋ, ਜੋ ਕਿ ਤੁਹਾਨੂੰ ਨਵੀਂ ਨਵੀਂ ਵੀਡੀਓ, ਨਵੀਂ ਨਵੀਂ ਅਪਡੇਟਸ, ਨਿਊਜ਼, ਠੀਕ ਆ, ਕੋਈ ਵੀ ਤੜਕਦੀ ਭੜਕਦੀ ਖਬਰ, ਠੀਕ ਹੈ, ਤੁਹਾਡੇ ਤੱਕ ਲੈ ਕੇ ਆਉਂਗੇ ਐਜ਼ ਸੂਨ ਐਜ਼ ਪੋਸੀਬਲ। ਚਲੋ ਜੀ, ਫਿਰ ਦੇਖਦੇ ਆ। ਚਲੋ ਜੀ ਨਾ, ਹੁਣ 7 ਤਰੀਕ ਦੀ ਵੇਟ ਆ ਜੀ। ਤੁਸੀਂ ਵੀ ਸਾਰੇ, ਜੇ ਕੋਈ ਬੰਦਾ ਆ ਸਕਦਾ ਹੈ, ਠੀਕ ਹੈ ਜੀ, ਜਿਹੜਾ ਜਾਨ ਮਾਲ ਵੀਰ ਨੂੰ ਪਿਆਰ ਕਰਦਾ, ਠੀਕ ਆ, ਉਹ ਵੀ ਆ ਸਕਦੇ ਆ। ਆਪਾਂ ਤੁਹਾਨੂੰ ਦੱਸ ਦੂੰਗੇ ਵੀ ਨੈਕਸਟ ਹੀਅਰਿੰਗ ਕਦੋਂ ਆ, ਠੀਕ ਆ। ਉਸ ਟਾਈਮ ਆਪਾਂ ਮੋਹਾਲੀ ਕੋਰਟ ਵਿੱਚ ਜਾ ਸਕਦੇ ਹਾਂ। ਚਲੋ ਜੀ, ਫਿਰ ਮਿਲਦੇ ਹਾਂ ਤੁਹਾਨੂੰ ਅੱਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਕਰੋ ਚੈੱਕ, ਇਹ ਹੈ ਜੀ CP ਮਾਲ, ਸੈਕਟਰ 68।
ਤੇ ਉੱਪਰ ਹੈਗੀ ਆ ਆਫਿਸ ਵਗੈਰਾ, ਇਹ ਥੱਲੇ ਵੀ ਨਾ ਉਹ ਉੱਥੇ ਦੇ ਸਟਾਰਟ ਹੋ ਗਏ ਜੀ, ਉਹ ਉੱਥੇ ਤੱਕ ਮੂਵੀਜ਼ ਵਗੈਰਾ ਵੀ ਹੈਗੀਆਂ ਇਹਦੇ 'ਚ। ਤੇ ਲੋ ਬਈ ਮਿੱਤਰੋ, ਅੱਜ ਆਏ ਆ ਕੈਨੇਡਾ ਐਮਬੈਸੀ। ਬਹੁਤ ਹੀ ਜਲਦ ਇੱਕ ਸਰਪ੍ਰਾਈਜ਼ ਆ ਰਿਹਾ ਜੀ, ਬਣੇ ਰਹੋ ਵਲੌਗ ਨਾਲ, ਮਿੱਤਰਾਂ ਦੇ ਪੋਡਕਾਸਟ, ਬਣੇ ਰਹੋ ਮਿੱਤਰਾਂ ਦੇ ਵਲੌਗ ਨਾਲ। ਠੀਕ ਹੈ ਜੀ, ਰੱਬ ਚੜ੍ਹਦੀ ਕਲਾ ਰੱਖੇ ਸਾਰਿਆਂ ਦੀ, ਸੁੱਖ ਸ਼ਾਂਤੀ ਰੱਖੇ। ਜੇ ਕਿਸੇ ਨੇ ਕੈਨੇਡਾ ਸਮਾਨ ਸਮੂਨ ਭਿਜਵਾਉਣਾ ਹੈ, ਠੀਕ ਆ, ਉਹ ਦੱਸ ਸਕਦਾ ਹੈ, ਉਹਨਾਂ ਦਾ ਸਮਾਨ ਲੈ ਜਾਂਗੇ। Thank you so much. ਜ਼ਿਆਦਾ ਆਪਾਂ ਵੀਡੀਓ ਬਣਾ ਨਹੀਂ ਸਕਦੇ ਕਿਉਂਕਿ ਰਿਸਟ੍ਰਿਕਸ਼ਨਸ ਬਹੁਤ ਆ। ਤਾਂ ਹੀ ਨਹੀਂ ਮਾਰਨਾ ਨਹੀਂਗਾ।
ਜਿੰਦਾ ਲਾਲਾ ਕੀ ਕਟਾਈ ਹੋਏਗੀ।
ਲੋ ਜੀ।
ਜਿੰਦਾ ਲਾਲਾ ਕੀ ਕਟਾਈ ਹੋਏਗੀ। ਜਿੰਦਾ ਲਾਲਾ ਕੀ ਕਟਾਈ ਹੋਏਗੀ। ਵਾਹ।
क्या कर रहा है शब्दवीर ये?
जिंदा लाले की कटाई कर रहा हूँ मैं।
साड़ी ला रहे हैं, साड़ी।
साड़ी?
जैसे मम्मा।
जिंदा लाला की कटाई होएगी। हैया।
मम्मा के जैसे साड़ी लगा रहा है।
ए, हटो।
चल।
जिंदा लाला की कटाई होएगी।
ਵਾਹ ਜੀ ਵਾਹ, ਸਾੜੀ ਵਾਲੀ ਮੈਡਮ ਆ ਗਈ। ਖੁੱਲ੍ਹ ਗਈ ਸਾੜੀ।
ਓਏ, ਓਏ, ਸ਼ੂਲ ਵਾਲੀ ਮੈਡਮ।
ਉਹ ਸਾੜੀ ਤਾਂ ਖੁੱਲ੍ਹ ਗਈ ਤੇਰੀ।
मुझे कोई दादा जल्दी, मैंने जिंदा लाला बनना, जिंदा लाला, जिंदा लाला, और जिंदा लाला का चोरी का, मैंने कुछ चोरी करा।
ਪੂਰਾ ਇੰਜੋਏ ਚੱਲ ਰਿਹਾ ਬਾਈ ਘਰ ਦਾ, ਪਤਾ ਨਹੀਂ ਕਿਆ ਕੁਛ ਬਣਾਤਾ ਇਹਨਾਂ ਨੇ, ਨਿਆਣਿਆਂ ਨੇ। ਉਹ ਚੁੱਪ ਹੋ ਜਾਓ, ਚੁੱਪ।
मैंने जिंदा लाला का कुछ चोरी निकाला।
ਸਾਰੇ ਜਣੇ ਆਪਣਾ ਆਪਣਾ ਨਾਮ ਦੱਸੋ। ਇੱਥੇ ਆ ਬਾਈ ਓਏ।
मैंने
क्या नाम? तेरा क्या नाम है?
मेरा जसप्रीत।
हाँ भाई, तेरा क्या नाम है?
हरसुखमन कौर।
हाँ, तेरा क्या नाम है?
मनरूप।
मनरूप।
मेरा नाम जसप्रीत।
तेरा क्या नाम है भाई?
सबतवीर सिंह का।
हाय हाय।
मेरा नाम सिद्धू भाई।
क्या नाम है?
सिद्धू भाई।
ਸਿੱਧੂ ਬਾਈ।
हाँ।
ਸਿੱਧੂ ਮੂਸੇਵਾਲਾ।
मेरा नाम है पोटा भाई। पोटा भाई।
ਲੈ।
ए, जप की कटाई हो गई।
ਓਏ, ਤੁਹਾਡੀ ਕੁਟਾਈ ਹੋਊਗੀ, ਦੇਖ ਲਾ। ਜੇ ਸ਼ੀਸ਼ਾ ਟੁੱਟ ਗਿਆ ਨਾ, ਜੇ ਟੀਵੀ 'ਤੇ ਇੱਕ ਵੀ ਬਾਲ ਵੱਜ ਗਈ, ਤੁਹਾਨੂੰ ਮੈਂ ਦੱਸੂਗਾ ਫਿਰ। ਜਿਹੜੇ ਹਟਦੇ ਨਹੀਂ ਸ਼ਰਾਰਤਾਂ ਕਰਨੇ ਤੋਂ, ਤੁਸੀਂ ਭੰਨ ਭੁੰਨ ਕੇ ਤੁਸੀਂ ਉਹ ਜਾਣਾ ਆਪਣੇ ਆਪਣੇ ਘਰਾਂ। ਉਹ ਆਏਂ ਨਹੀਂ ਮਾਰਨੀ, ਦੱਬ ਕੇ ਨਹੀਂ ਮਾਰਨੀ ਓਏ, ਐਦਾਂ ਨਹੀਂ ਮਾਰਨੀ ਬਾਲ, ਛੱਡ ਦੋ। ਖਿਲੌਣਿਆਂ ਨਾਲ ਖੇਲੋ। ਓਏ ਸ਼ਬਦ, ਤੈਨੂੰ ਸੁਣ ਨਹੀਂ ਰਿਹਾ, ਨਹੀਂ ਮਾਰਨਾ। ਹੁਣ।